ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਤੁਹਾਡੇ ਲਈ ਬਾਪੂ ਜੀ ਲੈ ਕੇ ਆਏ ਨੇ ਸਾਹਿਬਜ਼ਾਦਿਆਂ ਦਾ ਕਿੱਸਾ, ਤੇ ਉਹ ਆਪਾਂ ਸੁਣਾਉਣ ਲੱਗੇ ਕਿਉਂਕਿ ਹੁਣ ਦਿਨ ਵੀ ਚੱਲ ਰਹੇ ਆ ਸਾਹਿਬਜ਼ਾਦਿਆਂ ਦੇ ਤੇ ਸਭਾ ਦੇ ਦਿਨ ਵੀ ਚੱਲ ਰਹੇ ਆ, ਤੇ ਸੋ ਬਾਪੂ ਜੀ ਹੁਣ ਸੁਣਾਉਣਗੇ ਤੇ ਗੌਰ ਨਾਲ ਸੁਣਨਾ ਜੀ।
ਸਾਹਿਬਜ਼ਾਦੇ
ਚਲੋ ਬਾਪੂ।
ਆਓ ਗੁਰੂ ਗੋਬਿੰਦ ਦੇ ਪੰਥ ਦਾ ਸਰਬ ਸੁਣਾਵਾਂ ਹਾਲ। ਸਰਸਾ ਨਦੀ ਤੇ ਵਿਛੜ ਗਏ ਮਾਤਾ ਗੁਜਰੀ ਲਾਲ। ਮਾਤਾ ਗੁਜਰੀ ਰੋਂਵਦੀ ਨੈਣਾਂ ਸੇ ਜਲ ਢਾਰ। ਇੱਕ ਮਹੀਨਾ ਸਿਆਲ ਦਾ ਕੰਮਦੇ ਰਾਜ ਕੁਮਾਰ। ਉਹ ਛੋਟੀ ਮੈਂ ਸ਼ਹੀਦੀ ਦਾ ਸੁਣਾਵਾਂ ਹਾਲ ਜੀ, ਸੁਣੋ ਤੂੰ ਸਰੋਤਿਓ ਕਰ ਕੇ ਧਿਆਨ ਜੀ। ਐਨ ਖੋਲ੍ਹ ਦਈਏ ਅਸਲੀ ਨਾਦੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਗੋਰਾਂ ਦੇ ਵਿਛੋੜੇ ਨਦੀਆਂ ਤੇ ਪੈ ਗਏ ਜੀ, ਮਾਤਾ ਗੁਜਰੀ ਤੇ ਦੋਵੇਂ ਲਾਲ ਰਹਿ ਗਏ ਜੀ। ਤਿੰਨੇ ਬੈਠੇ ਨੇਤਰੋਂ ਵਗਾਉਣ ਨੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਗੰਗੂ ਰਾਮ ਦੇਵੇ ਮਾਤਾ ਨੂੰ ਦਲਾਸਾ ਜੀ, ਮੇਰੇ ਘਰ ਚੱਲੋ ਨਾ ਫਿਕਰ ਮਾਸਾ ਜੀ। ਚਾਰੇ ਖੇੜੀ ਕੰਨੀ ਕੱਤ ਗਏ ਬਾਹੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਇੱਕੇ ਮੰਜੇ ਉੱਤੇ ਪੈ ਗਏ ਨੇ ਕੁਮਾਰ ਜੀ, ਗੈਸ ਵਾਂਗੂ ਚਿਹਰਾ ਨਿਆਣੀ ਐ ਉਮਰ ਜੀ। ਨੀਂਦਰ ਬਹੁਤ ਅਸ਼ਰ ਪਠੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਜਦੋਂ ਦੇਖੀ ਧਨ ਦੀ ਖੱਚਰ ਲੱਦੀ ਐ, ਪਾਪੀ ਨੇ ਦਲੀਲ ਪਾਪਾਂ ਉੱਤੇ ਬੱਧੀ ਐ। ਅੱਜ ਖੋਸ਼ ਲੈਣਾ ਦੌਲਤ ਜੰਗੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਉਹ ਗੰਗੂ ਰਾਮ ਦਿਲੋਂ ਗੋਰਾਂ ਨੂੰ ਵਿਸਾਰਦਾ, ਬਿੰਦੇ ਬਿੰਦੇ ਗੇੜੇ ਖੁਰਜੀ ਤੇ ਮਾਰਦਾ। ਬੁਰਾ ਤਾਂ ਬਰਿਆਈ ਕਰਦਾ ਅਖੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਉਹ ਜੋ ਮਾਲ ਦੀਨਾ ਮਾਤਾ ਜੀ ਨੂੰ ਨੀਂਦ ਆਈ ਨਾ।
ਪਹਿਲੀ ਰਾਤ ਉਹਨੇ ਖੁਰਜੀ ਚੁਕਾਈ ਨਾ, ਦੂਜੀ ਰਾਤ ਮਾਰੂਗਾ ਕਲੇਜੇ ਤੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਤੇ ਜਦੋਂ ਦੇਖੀ ਧਨ ਦੀ ਖੱਚਰ ਲੱਦੀ ਆ, ਪਾਪੀ ਨੇ ਦਲੀਲ ਪਾਪਾਂ ਉੱਤੇ ਬੱਧੀ ਆ, ਅੱਜ ਖੋਸ ਲੈਣਾ ਦੌਲਤ ਜੰਗੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਉਹ ਜੋ ਮਾਲ ਦੀਨਾ ਮਾਤਾ ਜੀ ਨੂੰ ਨੀਂਦ ਆਈ ਨਾ, ਪਹਿਲੀ ਰਾਤ ਉਹਨੇ ਖੁਰਜੀ ਚੁਕਾਈ ਨਾ, ਦੂਜੀ ਰਾਤ ਮਾਰੂਗਾ ਕਲੇਜੇ ਤੀਰ ਨੂੰ, ਕੌਣ ਮੋੜ ਦੇਵੇ ਲਿਖੀ ਤਕਦੀਰ ਨੂੰ। ਟਾਉ ਆਓ ਫਿਰਦੇ ਫਿਰਦੇ ਵਿਪਰ ਨੂੰ ਪੈ ਗਈ ਸੀ ਪਾਟ, ਮੁਰਗੇ ਬਾਂਗਾਂ ਦੇਵੰਦੇ ਕਰੋ ਹਰੀ ਦਾ ਪਾਠ। ਉਹ ਮੁਰਗੇ ਬਾਂਗਾਂ ਦੇਵਣ ਲੱਗੇ ਹੋਇਆ ਅੰਮ੍ਰਿਤ ਵੇਲਾ, ਉਠੋ ਨਪਾਗੋ ਮੁਰਗਾ ਬੋਲੇ ਇਹ ਹੈ ਦਰਸ਼ਨ ਮੇਲਾ। ਕਰਮਾਂ ਵਾਲੇ ਜਾਗਣ ਤੜਕੇ ਪਾਠ ਹਰੀ ਦਾ ਜਪਦੇ, ਬੇਕਰਮਿਆਂ ਨੂੰ ਨੀਂਦਰ ਜਾਦੇ ਵਿੱਚ ਖੁਦੀ ਦੇ ਖਪਦੇ। ਇਹ ਨੀਂਦਰ ਨੂੰ ਛੱਡੋ ਭਾਈ, ਨੀਂਦਰ ਕੰਮ ਨ ਆਵੇ। ਹਿੰਦੂ ਤੜਕੇ ਪੜੋ ਬਾਣੀਆਂ, ਮੋਮਨ ਵਿੱਚ ਮਸੀਤੀ ਜਾਂਦੇ। ਨਾਮਦਾਨ ਤਾਂ ਪਾਰ ਲੰਘਾਉਂਦੇ, ਖਬਰ ਗ੍ਰੰਥੋਂ ਹੋਈ। ਬੰਦਾ ਅਸਲਾ ਹੈ ਨਰਕ ਨਿਸ਼ਾਨੀ, ਕਿਤੇ ਨਾ ਮਿਲਦੀ ਢੋਈ। ਜਪ ਲੈ ਹਰੀ ਕੋ ਮਨ ਚਿਤ ਲਾ ਕੇ, ਵਾਰ ਵਾਰ ਨਹੀਂ ਆਉਣਾ। ਐਸੀ ਨੀਂਦ ਸੁਮੇਗਾ ਗਾਫਲ, ਮੁੜ ਨੀ ਫੇਰ ਜਗਾਉਣਾ। ਮਾਤਾ ਗੁਜਰੀ ਬੈਠੀ ਹੋ ਗਈ, ਸੁਣ ਮੁਰਗੇ ਦੀਆਂ ਬਾਂਗਾਂ, ਚੌਵੀ ਹਜ਼ਾਰ ਦਾ ਕੱਟਾ ਪੈਂਦਾ, ਸੀਨੇ ਵੱਜਦੀਆਂ ਸਾਂਗਾਂ। ਮਾਤਾ ਗੁਜਰੀ ਜਪਜੀ ਸਾਹਿਬ ਦੀ ਜਦ ਤੋਰੇ ਪਹਿਲੀ ਪੌੜੀ, ਓਮਕਾਰ ਕਿਹਾ ਜਿਸ ਵੇਲੇ, ਗੰਗੂ ਨੂੰ ਲੱਗਦੀ ਕੌੜੀ।
ਗੰਗੂ ਆਖੇ ਮਾਤਾ ਤਾਈ, ਛੱਡ ਦੇ ਜਬ ਜੀ ਜੁਬ ਜੀ, ਤੇਰੀ ਮੇਰੀ ਜਾਨ ਗਮਾਮਣ, ਹੋ ਜਾ ਜਵਾਨੋ ਚੁੱਪ ਜੀ। ਗੰਗੂ ਦੇ ਸੁਣ ਬੋਲ ਹੈ ਮਾਤਾ, ਮਨ ਅਬਦੇ ਨੂੰ ਮੋੜੇ, ਹੌਲੀ ਹੌਲੀ ਭੋਗ ਪਾ ਲਿਆ, ਨੈਣਾ ਸੇ ਨੀਰ ਨਚੋੜੇ। ਮਾਤਾ ਕਹਿੰਦੀ ਗੰਗੂ ਤਾਈ, ਸੁਣ ਤੂੰ ਬੇਈਮਾਨਾ, ਇੱਕੀ ਸਾਲ ਰਸੋਈਆ ਰਹਿ ਕੇ ਬਣ ਗਿਆ ਅੱਜ ਬਗਾਨਾ। ਉਹੀ ਐ ਮੈਂ ਮਾਤਾ ਗੁਜਰੀ, ਗੁਰੂ ਗੋਬਿੰਦ ਦੀ ਮਾਈ, ਜਿਹਦੇ ਆਖੋਂ ਬਾਝੋਂ ਬੇਟਾ ਕੰਮ ਕਰ ਦੇਣਾ ਕਾਈ। ਅੱਜ ਤੂੰ ਆਕੜ ਆਕੜ ਬੋਲੇ ਸਖਤ ਗੁਲਾਮ ਜਵਾਨੋ, ਦੁਖੀਆਂ ਨੂੰ ਤੂੰ ਦੁੱਖ ਦਿਖਾਵੇਂ, ਤਰਸ ਨਹੀਂ ਭਗਵਾਨੋ। ਐਨੀ ਜੇ ਮੈਨੂੰ ਖਬਰ ਹੋਵਦੀ, ਵਿੱਚ ਜੰਗਲਾਂ ਦੇ ਰਹਿੰਦੇ, ਮਰ ਕੇ ਜਾਂਦੇ ਸੱਚ ਖੰਡ ਨੂੰ, ਤੇਰੇ ਬੋਲ ਨਾ ਸਹਿੰਦੇ। ਜਮਾਲ ਦੀਨ ਕੋ ਰਾਮ ਰਾਮ ਤੂੰ ਭੋਗ ਛੰਦ ਦਾ ਪਾ ਦੇ, ਮਨ ਵਿੱਚ ਕੁੱਲ ਕਹਿਣ ਸਰੋਤੇ, ਅਗਲਾ ਹਾਲ ਸੁਣਾ ਦੇ। ਟੋਂ
ਹੂੰ।
ਰੋਮ ਰੋਮ ਮੇ ਰਮ ਰਿਹਾ, ਜਿਉ ਸਿਰਸੇ ਮੇ ਤੇਲ, ਮਿਲਿਆ ਤਾਈ ਵਿਛੋੜਦਾ, ਵਿਛੜੇ ਦੇਵੇ ਮੇਲ। ਮਾਤਾ ਗੁਜਰੀ ਬੋਲੇ ਜੀ ਗੰਗੂ ਦੇ ਤਾਈ ਮਿੱਠੀ ਬਾਣੀ, ਦੋ ਬਾਲ ਨਮਾ ਦੇਵੇ ਬੇਟਾ ਕਰਕੇ ਤੱਤਾ ਪਾਣੀ। ਇਹ ਲਾਲ ਗੁਰਾਂ ਦੇ ਵੇ ਗੰਗੂ ਵਿੱਚ ਬਾਟ ਦੇ ਥੱਕੇ, ਕਦੇ ਬਾਟ ਤੁਰੇ ਨਾ ਵੇ, ਰਹਿੰਦੇ ਮੋਢਿਆਂ ਉੱਤੇ ਚੱਕੇ। ਅੱਜ ਨਰਮ ਸਰੀਰਾਂ ਦੇ ਬੇਟਾ ਪੈਰੀਂ ਪੈ ਗਏ ਛਾਲੇ। ਇੱਕ ਸੰਸਾ ਭਾਰੀ ਐ, ਦੂਜੇ ਦੀਂਦੇ ਨੀ ਕਲਗੀਆਂ ਵਾਲੇ। ਗੱਲ ਐਨੀ ਸੁਣ ਕੇ ਜੀ ਗੰਗੂ ਹਰਖ ਬੋਲਦਾ ਮੂੰਹੋਂ, ਮੈਂ ਪਾਣੀ ਲਿਆਂਦਾ ਹੈ ਮਾਈ ਜੀ ਸੋਡੀ ਖਾਤਰ ਖੂਹੋਂ, ਅੱਜ ਚੰਗੂ ਨਮਾ ਦੂੰਗਾ।
ਮਾਈ ਜੀ ਐਨ ਤਿੰਨਾਂ ਨੂੰ ਮਲਕੇ, ਇਹ ਨਹਾਉਣਾ ਛੇਕੜ ਦਾ, ਤੁਸੀਂ ਪਾਣੀ ਮੰਗੋ ਨਾ ਭਲਕੇ। ਗੱਲ ਇੰਨੀ ਸੁਣ ਕੇ ਜੀ ਮਾਤਾ ਨੀਰ ਸਿੱਟ ਕੇ ਰੋਈ। ਅੱਜ ਬਾਜ ਗੁਰਾਂ ਤੋਂ ਵੇ ਸਾਡਾ ਦਿਸੇ ਨਾ ਦਰਦੀ ਕੋਈ। ਕਿਉਂ ਜ਼ੁਲਮ ਕਮਾਉਣਾ ਵੇ ਗੰਗੂਆ ਵਿੱਚ ਲਿਆ ਕੇ ਖੇੜੀ, ਤੂੰ ਜਾਵੇਂ ਨਰਕਾਂ ਨੂੰ ਪਾਪੀਆ ਚੜ੍ਹ ਕੇ ਪਾਪ ਦੀ ਬੇੜੀ। ਗੰਗੂ ਆਖੇ ਮਾਤਾ ਜੀ ਮੈਨੂੰ ਕਸਮ ਹੈ ਗੁਰ ਦੀ, ਆਪਾਂ ਰਾਤੀ ਚੱਲਾਂਗੇ ਕਾਹਤੋਂ ਮੋਰ ਬਾਂਗਰਾਂ ਝੁਰਦੀ। ਮੇਰੇ ਸਹਿਜ ਸੁਭਾਅ ਦਾ ਜੀ ਮਾਈ ਜੀ ਤੁਸੀਂ ਗੁੱਸਾ ਨਹੀਂ ਕਰਨਾ, ਮੈਂ ਸੇਵਕ ਸੋਡਾ ਹਾਂ, ਸੋਡੇ ਨਾਲ ਮਾਈ ਜੀ ਮਰਨਾ। ਪਾ ਤੱਤਾ ਪਾਣੀ ਨੂੰ ਸਰੋਤਿਓ ਕੌਰ ਨਮਾ ਤੇ ਦੋਵੇਂ, ਜਾ ਨਾਲਾ ਮਾਤਾ ਜੀ ਐਵੇਂ ਗੁੱਸੇ ਕਾਸ ਨੂੰ ਹੋਵੇਂ। ਪੈਰ ਗੁਜਰੀ ਮਾਤਾ ਦੇ ਝਾਵਾਂ ਮਾਰ ਬਾਹਮਣੀ ਧੋਵੇ। ਬਣ ਮੋਮੋ ਠਗਣੀ ਜੀ ਦੁਖੜੇ ਛੇੜ ਲੰਬੜੇ ਰੋਵੇ। ਕਦੇ ਆਖੇ ਮਾਤਾ ਜੀ ਸੋਨੂੰ ਵਖਤ ਰਾਮ ਨੇ ਪਾਇਆ, ਦੋ ਨੈਣ ਚਕੋਰਾਂ ਤੇ ਤੇਰਾ ਚੰਨ ਬੱਦਲੀ ਵਿੱਚ ਆਇਆ। ਗੁਣੀ ਲੋਕ ਪਰਖ ਕੇ ਤੇ ਐਨ ਪੱਕੇ ਨਿਸ਼ਾਨੇ ਲਾਉਂਦੇ। ਗੱਲ ਥੋੜੀ ਹੁੰਦੀ ਐ ਉਹਦਾ ਬਾਲ ਹਾਲ ਬਣਾਉਂਦੇ। ਪਨ ਸਿੰਘ ਹੰਸ ਨੇ ਜੀ ਜੋੜੀ ਕਰ ਲਈ ਮੁਖੋਂ ਕਹਿ ਕੇ, ਤਿੰਨ ਦਾਦੀ ਪੋਤੇ ਤਾਂ ਯਾਦ ਕਰਨ ਗੁਰਾਂ ਨੂੰ ਬਹਿ ਕੇ। ਤਾਂ ਯਾਦ ਕਰਨ ਲੱਗੇ।
ਹੂੰ।
ਉਦੋਂ ਬਾਅਦ ਖੰਡਾ ਜੈ ਕੇ ਹੱਥ ਮੇ ਕਲੰਗੀ ਸੋਹੇ ਸੀਸਾ, ਜੋ ਹਮਰੀ ਰਿਸ਼ਿਆ ਕਰੇ ਕਲੰਗੀ ਧਾਰ ਜਗਦੀਸਾ।
ਹੂੰ। ਜੀ ਜੀ ਜਗਦੀਸ਼।
ਉਹ ਮਾਤਾ ਇਸ਼ਨਾਨ ਕਰ ਲੀੜੇ ਪਾਵਦੀ ਪੈ ਗਈ ਪੋਥੀ ਖੋਲ ਕੇ। ਬਾਲਕਿਆਂ ਨੂੰ ਝੱਟ ਪੱਟ ਹੈ ਬਲਾਵਦੀ ਮੁਖੋਂ ਆਦਿ ਬੋਲ ਕੇ। ਉਹ ਪੰਥੀ ਮਾਰ ਬੈਠ ਗਏ ਚੰਨਣ ਗੇਲੇ ਜੀ, ਜਿਵੇਂ ਤੈਂ ਸਿਖਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ। ਮਾਤਾ ਸਾਫੇ ਬੰਨੇ ਦੋਹਾਂ ਦੇ ਸਮਾਰ ਜੀ, ਅੱਖੀਂ ਸੁਰਮਾ ਪਾਉਂਦੀ ਐ। ਗੋਦ ਚ ਬਹਾ ਕੇ ਕਰਦੀ ਪਿਆਰ ਹੈ, ਕਲੇਜੇ ਨਾਲ ਲਾਉਂਦੀ ਐ। ਬਾਪ ਦੀ ਬੁੱਕਲ ਵਿੱਚ ਥੋੜਾ ਖੇਲੇ ਜੀ, ਉਹ ਦੁੱਖੜਾ ਉਠਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ। ਮਾਤਾ ਕਹਿੰਦੀ ਜਪੁ ਜੀ ਦਾ ਕਰੋ ਪਾਠ ਵੇ, ਧਾਰ ਕੇ ਦਲੇਰੀ ਨੂੰ। ਨੇਰੇ ਨੇਰੇ ਚੱਲਾਂਗੇ ਬਹੁਤ ਬਾਟ ਵੇ, ਮਨ ਬਾਤ ਮੰਨੋ ਮੇਰੀ ਨੂੰ। ਛੇਤੀ ਛੇਤੀ ਮੁਖੋਂ, ਉਹ ਛੇਤੀ ਛੇਤੀ ਮੁਖੋਂ ਪੜ੍ਹਦੇ ਅਚੇਲੇ ਜੀ, ਚਿੱਤ ਨੂੰ ਟਕਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ। ਕਹਿੰਦੀ ਤੇਰਾ ਨਾਮ ਕਰਤਾ ਤੂੰ ਕਰਨ ਜੋਕਰਾ, ਨਾ ਕਿਸੇ ਨੂੰ ਭੇਤ ਜੀ। ਸੁਲੇਮਾਨ ਨਬੀ ਤੋਂ ਚੁਕਾਤਾ ਟੋਕਰਾ, ਡਰਨ ਪਰੇਤ ਜੀ। ਯੂਸਫ ਮਿਸਰ ਚ ਬਕੇਲੇ ਜੀ, ਹੱਟੀ ਮੁੱਲ ਪਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ। ਮਾਤਾ ਕਹਿੰਦੀ ਗੰਗੂ ਨੇ ਲਵਾਤਾ ਜਾਲ ਜੀ, ਸਾਨੂੰ ਮਿੱਠਾ ਹੋ ਕੇ ਤੇ ਹੰਸ ਵਾਂਗੂ ਦੇਈਏ ਫਾਈ ਚੋਂ ਨਕਾਲ ਜੀ। ਮਾਤਾ ਆਦਿ ਰੋ ਕੇ ਤੇ ਕੋਲ ਤਾਈਂ ਕੱਬੇ ਨੇ ਖਵਾ ਤੇ ਡੇਲੇ ਜੀ, ਬਾਗ ਚੋਂ ਨਿਕਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ। ਆਦਿ ਸਿੰਨ ਵਿੱਚ ਕਰ ਦੇਵੇਂ ਜਲ ਥਲ, ਤੂੰ ਨਾ ਲਗਾਵੇਂ ਡੇਰੀਆਂ। ਵਿਛੜੇ ਮਲਾਵੇਂ ਨਾ, ਉਹ ਵਿਛੜੇ ਮਲਾਵੇਂ ਨਾ ਲਗਾਵੇਂ ਪੱਲ, ਤੂੰ ਹੈ ਰਜਾਈ ਤੇਰੀਆਂ। ਕੋਲ ਤਾਈਂ ਕੱਬੇ ਨੇ ਖਵਾ ਤੇ ਡੇਲੇ ਜੀ, ਬਾਗ ਚੋਂ ਨਿਕਾਲਿਆ। ਗੁਰੂ ਦਸ਼ਮੇਸ਼ ਦੇ ਕਰਾ ਦੇ ਮੇਲੇ ਜੀ, ਲੀਲੇ ਤੰਬੂ ਵਾਲਿਆ।
ਬੰਦ ਕਰ ਲਾ ਹੁਣ।
ਹੂੰ।
ਬਸ।
ਬਸ।
ਹਾਂ, ਬੰਦ ਕਰ ਲਾ।
ਹਾਂ, ਸੋ ਸੋ ਦੋਸਤੋ, ਇਹ ਸੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦਾ ਇਤਿਹਾਸ। ਜਿੰਨਾ ਕੁ ਬਾਪੂ ਨੂੰ ਆਉਂਦਾ ਸੀ, ਉਹਨਾਂ ਕੁ ਤੁਹਾਡੇ ਅੱਗੇ ਸਰਵਣ ਕੀਤਾ ਤੇ ਬਾਕੀ ਹੋਰ ਵੀ ਕੁਝ ਕੁ ਜੋ ਕੁਝ ਹੈਗਾ ਬਾਬਾ ਜੀ ਅਹ ਬਾਪੂ ਜੀ ਕੋਲ, ਤਾਂ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ, ਤਾਂ ਉਹ ਅਗਲੀ ਵੀਡੀਓ ਤੇ ਰੱਖਾਂਗੇ। ਤੇ ਫਿਲਹਾਲ ਲਈ ਅੱਜ ਲਈ ਇੰਨਾ, ਤੇ ਸੋ ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।